ਪੈਣ ਡਏ ਦੇਸੀ।
ਕੀ ਕਰਨ ਡਏ ਪਾਪਾ?
ਆਹ ਦੇਸੀ ਘਿਓ ਪਾ ਕੇ ਤੇ ਮੂੰਗੀ ਲੱਗੀ ਜੇ ਬਣਨ। ਆਹ ਪਾ ਤਾ ਜੇ ਦੇਸੀ ਘਿਓ। ਆਹ ਅਸੀਂ ਗਾਈਆਂ ਦਾ ਘਿਓ ਜੋੜਿਆ ਸੀ। ਤੇ ਹੁਣ ਲੱਗੀ ਜੇ ਪੈਣ ਵਿੱਚ ਮੂੰਗੀ।
ਮੂੰਗੀ ਨੂੰ ਪਹਿਲਾਂ ਅਸੀਂ ਭੁੰਨਿਆ ਵਾ। ਹਾਂ। ਭੁੰਨ ਕੇ ਤੇ ਫਿਰ ਅਸੀਂ ਪੀਸਿਆ ਵਾ। ਪੀਸ ਕੇ ਤੇ ਹੁਣ ਆਪਾਂ ਘਿਓ ਦੇ ਵਿੱਚ ਪਾ ਤੀ ਆ।
ਆਹ ਪੈ ਗਈ ਜੇ ਮੂੰਗੀ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੰਮੀ ਬਣਾਉਣ ਲੱਗੇ ਮੂੰਗੀ।
ਮੂੰਗੀ ਬਣ ਰਹੀ ਹੈ ਜੀ। ਖਵਾਉਂਦੇ ਆ ਤੁਹਾਨੂੰ ਬਣਾ ਕੇ।
ਤੇ ਸਾਡੀ ਸਪੋਰਟ ਕਰੋ ਤੇ ਤੁਹਾਨੂੰ ਸਾਰਿਆਂ ਨੂੰ ਮੂੰਗੀ ਖਵਾਵਾਂਗੇ। ਜਦੋਂ ਸਾਡਾ ਚੈਨਲ ਸਬਸਕ੍ਰਾਈਬ ਹੋ ਗਿਆ ਨਾ, ਉਦਣ ਸਾਰਿਆਂ ਨੂੰ ਮੂੰਗੀ ਖਵਾਉਣੀ ਹੈ ਦੇਸੀ ਘਿਓ ਦੀ।
ਮੋਨੋਟਾਈਜ਼ ਹੋ ਗਿਆ ਜਿੱਦਾਂ।
ਮੋਨੋਟਾਈਜ਼ ਹੋ ਗਿਆ।
ਪਾਸ਼ਾ ਅੰਕਲ ਪੱਠੇ ਵੱਢ ਕੇ ਲਿਆਇਆ ਤੇ ਖਾਣ ਡਿਆ ਰੋਟੀ। ਰੋਟੀ ਖਾਣ ਡਿਆ ਅੰਕਲ? ਸਾਗ ਸਵਾਦ ਬਣਿਆ ਵਾ? ਰਾਜ ਕੌਰ ਭਾਂਡੇ ਮਾਂਜਣ ਲੱਗੀ ਆ। ਕੀ ਕਰਨ ਡਈ ਰਾਜ? ਰਾਜ ਆਂਦੀ ਅੱਜ ਮੈਂ ਵੀਡੀਓ ਬਣਾਉਣੀ ਆ। ਖਲਾਰਾ ਹਜੇ ਬਹੁਤ ਜ਼ਿਆਦਾ ਪਿਆ ਵਾ, ਅੱਜ ਵਿਹੜਾ ਵੀ ਧੋਣਾ ਵਾ। ਦੀਵਾਲੀ ਪਤਾ ਨਹੀਂ ਕੱਲ੍ਹ ਨੂੰ ਆ, ਪਤਾ ਨਹੀਂ ਪਰਸੋਂ ਨੂੰ ਆ, ਕੋਈ ਕੱਲ੍ਹ ਆਖੀ ਜਾਂਦਾ, ਕੋਈ ਪਰਸੋਂ ਆਖੀ ਜਾਂਦਾ। ਇਹ ਚ ਘਿਓ ਪਾਪਾ ਫੇਰ ਪਾ ਤਾ ਤੁਸੀਂ।
ਉਹ ਥੋੜ੍ਹਾ ਜਿਹਾ ਪੁੱਤ, ਮੈਂ ਸੁੰਡ ਨੇ ਚੁੱਕਣਾ ਵਾ। ਤੇ ਫਿਰ ਬਹੁਤਾ ਸਖਤ ਜਿਹੀ ਫਿਰ ਚੰਗੀ ਨਹੀਂ ਲੱਗਣੀ, ਫਿਰ ਸੁੱਕ ਭਰੂਰੀ ਜਿਹੀ ਹੋ ਜਾਣੀ ਹੈ ਤੇ ਏਦਾਂ ਘਿਓ ਮਾਸਾ ਹੋਊਗਾ ਤੇ ਨਾਲੇ ਭਾਪੇ ਤੁਹਾਡੇ ਨੇ ਜੋੜਿਆ ਗਾਈਆਂ ਦਾ, ਪਾਈ ਜੋ ਹੁਣ ਮੌਜਾਂ ਲਈ ਜੇ, ਜਦੋਂ ਭਾਪਾ ਮਰ ਜੂਗਾ ਉਦੋਂ ਫਿਰ ਵੇਖਿਓ ਤਾਂ।
ਪਾਪੇ ਨੂੰ ਨਹੀਂ ਹਜੇ ਕੁਛ ਹੋਣ ਦਿੰਦੇ ਆਪਾਂ।
ਹੈਂ?
ਪਾਪੇ ਨੂੰ ਨਹੀਂ ਕੁਛ ਹੋਣ ਦਿੰਦੇ ਆਪਾਂ।
ਜਦੋਂ ਫੜਕ ਗਿਆ ਉਦੋਂ ਵੇਖਣਾ ਨਾ ਤਾਂ।
ਤਾਂ ਹੀ ਤਾਂ ਆਪਾਂ ਹਰ ਸਾਲ ਮੂੰਗੀ ਮਾਂਗੀ ਰਲਾਉਂਦੇ ਆ ਵੀ ਸਾਰੇ ਸੁੱਖ ਸਾਂਦ ਹੀ ਰਹਿਣ। ਮੰਮੀ ਵੱਲ ਵੇਖੋ, ਮੰਮੀ ਨੇ ਅੱਡ ਦਾ ਕਮੀਜ਼ ਤੇ ਅੱਡ ਦਾ ਪਜਾਮਾ ਪਾਇਆ। ਪਾਪੇ ਨੇ ਬਰਸਨ ਦਿੱਤਾ ਬੀਜ, ਸਰੋਂ ਰਹਿ ਗਈ ਬੀਜਣ ਵਾਲੀ। ਸਰੋਂ ਬੀਜਤੀ ਪਾਪਾ? ਸਰੋਂ ਵੀ ਬੀਜਤੀ, ਬਰਸਨ ਵੀ ਬੀਜਤਾ, ਬਰਸਨ ਨੂੰ ਪਾਣੀ ਵੀ ਲਾਤਾ, ਝੋਨਾ ਗਿਆ ਵੱਢਿਆ। ਤੇ
ਇਹਨੂੰ ਕੀ ਕਰਨਾ ਹੁਣ, ਪਾਣਾ?
ਪਾਓ।
ਉਹ ਕੀ ਆ, ਖੰਡ?
ਕਿਹੜੀ? ਇੱਕੋ ਮਿੰਟ ਰੁਕੋ। ਪਾ ਦਿਓ ਤੁਸੀਂ।
ਆਹ ਕੀ ਆ ਉਹ?
ਇਹ ਉਹ ਵਾ ਫੁੱਲ ਮਖਾਣੇ।
ਆਹ ਕੀ ਆ ਪਾਪਾ?
ਇਹ ਗੂੰਦਾਂ।
ਤੇ ਬਦਾਮ ਦੀਆਂ ਗਿਰੀਆਂ।
ਗੂੰਦਾਂ ਤੇ ਬਦਾਮ ਦੀਆਂ ਗਿਰੀਆਂ ਪੈ ਗਈਆਂ।
ਦੋ ਤਰ੍ਹਾਂ ਦੀਆਂ ਗੂੰਦਾਂ ਵਾ, ਇੱਕ ਚਿੱਟੀਆਂ, ਕਾਲੀ ਨੂੰ ਗੂੰਦਾਂ ਨਹੀਂ, ਕਾਲੀ ਨੂੰ ਪਾਪਾ ਕੀ ਕਹਿੰਦੇ? ਕਮਰ ਕੱਸ।
ਆਹ ਵੇ ਕੜਛੀ।
ਹਨਾ ਪਾਪਾ?
ਕਮਰ ਕਸ।
ਕਮਰ ਕੱਸ।
ਤੇ ਗੁੰਦਾ, ਚਾਰੇ ਗੁੰਦਾਂ ਦੇ ਆ।
ਚਾਰੇ ਗੂੰਦਾਂ ਤੇ ਕਮਰ ਕੱਸ ਤੇ ਗਿਰੀਆਂ।
ਚਾਰ ਦਿਨ ਲੰਘ ਜਾਣਗੇ ਨਾ ਸੌਖੇ ਹੁਣ ਕੜਾਹ ਪਾਣੀ ਦੇ।
ਰੋਟੀ ਦੇ ਥਾਂ ਤੇ ਇਹੋ ਖਾਣਾ। ਹੁਣ ਰੋਟੀ ਥੋੜਾ ਪੱਕਣੀ ਦੋ ਚਾਰ ਦਿਨ।
ਐਵੇਂ ਮੈਂ ਤਾਂ ਖਾਂਦੀ ਨਹੀਂ ਹੈਗੀ।
ਤੂੰ ਵੀ ਨਹੀਂ ਖਾਣਾ। ਤੂੰ ਚੰਗੀ ਚੀਜ਼ ਤੇ ਖਾਣੀ ਨਹੀਂ ਨਾ ਕਿਸੇ ਨੇ।
ਬਰਗਰ ਖਾਣਾ ਵਾ।
ਬਰਗਰ ਖਾਇਆ ਕਰੋ। ਆਹ ਜਿਹੜੀ ਚੀਜ਼ ਜੇ ਤੂੰ ਖਾ ਲਈ ਨਾ, ਉਹ ਖਲੋ ਜਾ, ਢੇਲੀਆਂ ਭਰ ਲੈਂਦੇ।
ਫਿਰ ਮਰ ਜਾਣਾ ਵਾ।
ਫੇਰ ਨਹੀਂ ਬਚਾਅ ਹੋਣਾ। ਤੇ ਬਰਗਰ ਖਾਓਗੇ ਤੇ ਸਦਾ ਚਿਰ ਜੀਓਗੇ।
ਫੇਰ ਨਹੀਂ ਬਚਾ ਹੋਣਾ।
ਬਰਗਰ ਖਾਓ,
ਸਦਾ ਬਾਹਰ ਪਏ।
ਪਾਪੇ ਤੋਂ।
ਗੋਲ ਗੱਪੇ ਖਾਓ ਤੇ ਉਹਦੇ ਨਾਲ ਠੀਕ ਰਹਿਣਗੇ ਨਿਆਣੇ। ਤੇ ਜੇ ਖਾ ਲਿਆ ਦੇਸੀ ਘਿਓ ਤੇ ਫੇਰ ਡਾਕਟਰ ਨੇ ਆਖਣਾ ਵੀ ਤੂੰ ਤੇਰੀ ਫਤਿਹ ਹੀ ਹੋਊ।
ਉਹ ਮੰਮੀ ਦੇ ਹੱਥ ਦੇ ਵਿੱਚ ਮੰਮੀ ਨੇ ਕਰ ਲਿਆ ਵਾ, ਮਖਾਣਿਆਂ ਨੂੰ ਪਹਿਲਾਂ ਭੁੰਨਿਆ, ਫਰਾਈ ਕੀਤਾ, ਫਿਰ ਉਹਨਾਂ ਨੂੰ ਉਹ ਕੀਤਾ, ਪੀਸ ਲਿਆ ਵਾ।
ਭੁੰਨਿਆ ਤੇ ਉਹ ਪੀਸਿਆ।
ਫੁੱਲ ਮਖਾਣਿਆਂ ਨੂੰ।
ਫੁੱਲ ਮਖਾਣੇ।
ਆਹ ਫੋਨ ਕਿਹਦਾ?
ਚੱਲ ਜਿਹਦਾ ਉਹਨੂੰ ਵੇਖੀ ਜੂ।
ਮੈਂ ਕਿਹਾ ਸਾਡਾ ਨੀ ਕੋਈ।
ਆਪਣਾ
ਪਾ ਤੇ ਮੰਮੀ ਨੇ ਫੁੱਲ ਮਖਾਣੇ।
ਘੱਟ ਹੀ ਕਰ ਲਓ ਸੇਕ ਹੋਰ ਭਾਵੇਂ।
ਬੰਦ ਕਰਦਾ ਫਿਰ।
ਕਰ ਦੋ।
ਅੱਲਾ ਕੰਦੇ ਤੈਨੂੰ ਕਿਹੜਾ ਚੰਗਾ ਵਾ।
ਮਿੱਠਾ ਰਹਿ ਗਿਆ ਘੱਟ ਤੇ ਇਹਦੇ ਵਿੱਚ ਪਾਤਾ ਆਪਾਂ ਹੋਰ।
ਉਹ ਘੱਟ ਨਹੀਂ ਖਾਂਦੀ ਉਹ।
ਚਾਹ 'ਚ ਵੀ ਮਿੱਠਾ ਘੱਟ ਨਹੀਂ ਪੀਂਦੀ। ਜਦੋਂ ਉਹਨੇ ਬਲੌਗ ਵੇਖਣਾ, ਉਹਨੇ ਕਹਿਣਾ ਮੇਰੀਆਂ ਚੁਗਲੀਆਂ ਕਰਨ ਡਏ ਈ ਓ। ਜੀ ਮਾਤਾ ਜੀ ਕਹਿੰਦੇ ਘਿਓ ਰਹਿ ਗਿਆ ਘੱਟ, ਮਾਤਾ ਜੀ ਨੇ ਘਿਓ ਵੀ ਪਾਤਾ ਹੋਰ।
ਮਾਤਾ ਜੀ ਕਿ ਮੰਮੀ ਜੀ?
ਮਾਤਾ ਜੀ, ਮੰਮੀ ਜੀ।
ਮੇਰੇ ਪਾਸ਼ਾ ਅੱਗੇ ਆਖਣ ਡਿਆ।
ਹੂੰ।
ਉਹ ਆਖਣ ਡਈ, ਕਹਿੰਦੀ ਅੰਕਲ ਜੀ ਤੁਸੀਂ ਚਾਹ ਪੀ ਕੇ ਚੱਲ ਜਿਓ।
ਕੌਣ, ਮੇਰੇ ਵੱਲੋਂ?
ਨਹੀਂ, ਮਾਤਾ ਵੀ ਕਹਿ ਦਿੰਦੇ ਆ ਮੰਮੀ ਨੂੰ ਮਾਤਾ।
ਹੂੰ।
ਮਾਤਾ ਵੀ ਕਹਿ ਦਿੰਦੇ ਮੰਮੀ ਨੂੰ।
ਮੁੰਡੇ ਅੱਜ ਕੱਲ੍ਹ ਏਦਾਂ ਹੀ ਕਹਿੰਦੇ ਆ।
ਬਸ ਕਰ ਹੁਣ, ਮੁੱਕ ਗਿਆ ਹੁਣ ਤੇ।
ਏਦਾਂ ਤੇ ਨਹੀਂ ਕੀਤਾ ਮੈਂ ਮਹਾ।
ਮੰਮੀ ਫਸਦੇ ਫਸਾਉਂਦੇ ਬਹਿੰਦੇ ਹੋਏ।
ਪਾਪਾ ਜੀ ਨੂੰ ਦੁੱਖ ਹੋਣ ਡਿਆ ਵਾ ਵੀ ਮੇਰਾ ਵਰਤਮਾਨ ਖਾਲੀ ਕਰ ਦਿੱਤਾ ਇਹਨੇ।
ਜ਼ਰੂਰ ਸਪੋਰਟ ਕਰਿਓ, ਜ਼ਰੂਰ ਸਪੋਰਟ।
ਆਹ ਵੇਖੋ ਜੀ, ਸਾਡਾ ਮਰਤਬਾਨ ਭਰਿਆ ਜੇ।
ਹਜੇ ਤਾਂ ਪਤਾ ਨਹੀਂ।
ਹੁਣ ਇੰਨਾ ਹੋ ਗਿਆ ਜੀ।
ਇੰਨਾ ਹੋ ਗਿਆ ਜੇ, ਪਾਪੇ ਨੇ ਹਜੇ ਹੋਰ ਵੀ ਕਿਤੇ ਲੁਕੋ ਲੁਕੋ ਕੇ ਰੱਖਿਆ ਹੋਣਾ ਘਿਓ।
ਨਹੀਂ, ਹੁਣ ਹੈ ਨਹੀਂ, ਫਤਿਹ।
ਫਤਿਹ ਹੋ ਗਿਆ ਵਾ।
ਉਦਾਂ ਹੁਣ ਏਦਾਂ ਹੀ ਕਹਿਣਾ ਫਤਿਹ ਆ ਕਿ।
ਜਦੋਂ ਘਿਓ ਖਤਮ ਹੋ ਜਾਵੇ ਨਾ, ਰਸੋਈ 'ਚ ਰੋਟੀ ਚੋਪੜਦੀ ਹੁੰਦੀ ਆ ਮੈਂ ਤੇ ਘਿਓ ਖਤਮ ਹੋ ਜਾਂਦਾ ਵਾ, ਤੇ ਮੈਂ ਪਾਪਾ ਨੂੰ ਕਹੂੰਗੀ, "ਪਾਪਾ, ਘਿਓ ਹੈ ਨਹੀਂਗਾ।" ਪਾਪਾ ਆਖਣਗੇ, "ਕੋਈ ਨਾ, ਡੱਬੇ 'ਚ ਪਾ ਦੇਣਾ ਵਾ ਤੁਹਾਡੇ ਵਾਲੇ 'ਚ।" ਮੰਮੀ ਆਂਦੇ ਹੁੰਦੇ, ਮੇਰੀ ਤੇ ਮੰਮੀ ਦੀ ਸੱਸ ਵਾ ਇਹ। ਸਾਸੂ ਮਾਂ ਏ ਸਾਡੀ।
ਬੀਜੀ ਆ।
ਬੀਜੀ ਸਾਡੇ, ਬੀਜੀ।
ਚਲੋ ਹੁਣ ਕਰੋ ਇਹਨੂੰ ਮਿਕਸ।
ਚਲੋ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਇਹਨੂੰ ਮਿਕਸ ਕਰਕੇ।
ਤੇ ਫਿਰ
ਲਓ ਜੀ, ਹੁਣ ਹੋ ਗਿਆ ਮਿਕਸ ਘਿਓ ਵੀ। ਤੇ ਹੁਣ ਜੋ ਜੋ ਪਰਸਨ ਮਤਲਬ ਕਿ ਸੁੰਢ ਜਵੈਣ ਨਹੀਂ ਖਾਂਦੇ, ਉਹਨਾਂ ਲਈ ਆਪਾਂ ਅਲੱਗ ਕੱਢ ਦਾਂਗੇ ਬਿਨਾਂ ਸੁੰਢ ਜਵੈਣ ਤੋਂ, ਤੇ ਮੰਮੀ ਹੁਣੀ ਸੁੰਢ ਜਵੈਣ ਵਾਲਾ ਖਾਂਦੇ ਆ ਤੇ ਇਹਨਾਂ ਵਾਲੇ ਚ ਸੁੰਢ ਜਵੈਣ ਰਲਾ ਦਾਂਗੇ। ਹੁਣ ਪੈਣ ਲੱਗੇ ਇਹਦੇ ਚ।
ਡੱਬਾ ਨਹੀਂ ਉਹਦੀ ਕੁਝ।
ਸੁੰਢ ਜ਼ਿਆਦਾ ਹੀ।
ਨਹੀਂ, ਓਨੀ ਤੇ ਨਹੀਂ ਪਾਉਣੀ।
ਸੁੰਢ।
ਫੜੀ।
ਹਾਂ, ਪਾ। ਹੋਰ ਪਾ ਦੇ।
ਸੁੰਢ ਪਾਤੀ ਆ ਤੇ ਮਿਕਸ ਹੋਣ ਲੱਗੀ ਹੁਣ, ਤੇ ਨਾਲ ਹੀ ਮੰਮੀ ਜਵੈਣ ਸਿੱਟ ਦੋ ਨਾ, ਨਾਲ ਹੀ ਮਿਕਸ ਹੋ ਜੂਗੀ। ਅਸੀਂ ਇੱਧਰ ਸਾਰੇ ਕੰਮ ਕਰ ਲਏ ਤੇ ਰਾਜ ਕੌਰ ਹਜੇ ਤੱਕ ਭਾਂਡੇ ਮਾਂਜ ਕੇ ਨਹੀਂ ਆਈ।
ਉਹ ਫੋਨ ਵੇਖਣ ਡਈ ਹੋਣੀ।
ਉੱਥੇ ਬਾਹਰ ਵੇਂਹਦੀ ਹੋਣੀ।
ਨਹੀਂ, ਭਾਂਡੇ ਮਾਂਜਣ ਡਈ ਸੀ ਹੌਲੀ ਹੌਲੀ। ਉਹ ਸਾਰਾ ਕੁਝ ਹੋ ਗਿਆ ਮਿਕਸ, ਬਣ ਗਿਆ। ਹੁਣ ਉਹਨੂੰ ਆਪਾਂ ਛੱਡ ਦਾਂਗੇ ਠੰਡਾ ਹੋਣ ਦੇ ਲਈ, ਫਿਰ ਬਾਅਦ ਚੋਂ ਕੱਢ ਲਾਂਗੇ ਡੱਬੇ 'ਚ।
ਤੇ ਹੁਣ ਮੈਂ ਘੜੀ ਕੁ ਪੈਣਾ ਜੇ ਲੰਮਾ, ਤੇ ਤੁਸੀਂ ਓਨਾ ਚਿਰ ਬਲੌਗ ਵੇਖਿਓ ਤੇ ਬਲੌਗ ਵੇਖ ਕੇ ਤੇ ਸਾਡੀ ਸਪੋਰਟ ਕਰਿਓ ਤੇ ਸਾਨੂੰ ਵੀ ਕਿਤੇ
ਸਪੋਰਟ ਸਾਨੂੰ ਹੋਰ ਕਾਸੇ ਦੀ ਨਹੀਂ ਚਾਹੀਦੀ, ਬਸ ਵੱਧ ਤੋਂ ਵੱਧ ਸਬਸਕ੍ਰਾਈਬ ਕਰਾਓ।
ਤੇ ਸਬਸਕ੍ਰਾਈਬ ਕਰੋ ਤੇ ਇਹ ਆ ਵੀ ਆਉਂਦੀ ਦੀਵਾਲੀ ਨੂੰ ਤੁਹਾਨੂੰ ਸੱਦਾ ਦਈਏ ਅਸੀਂ ਵੀ ਇਦਾਂ ਹੀ ਮੂੰਗੀ ਖਵਾ ਲਈਏ।
ਸਾਰਿਆਂ ਨੂੰ।
ਸਾਰਿਆਂ ਨੂੰ। 1000 ਬੰਦਾ ਜਦੋਂ ਸਾਡੇ ਨਾਲ ਜੁੜ ਗਿਆ, 1000 ਬੰਦੇ ਨੂੰ ਅਸੀਂ ਸਾਰਿਆਂ ਨੂੰ ਸੱਦ ਕੇ ਨਾ ਇੱਥੇ ਜਦੋਂ ਉਹ ਮੁੰਡੇ ਨੇ, ਅੰਮ੍ਰਿਤਪਾਲ ਨੇ ਸੱਦਿਆ ਸੀ, ਉਹ ਸਾਰਾ ਤਿੰਨ ਪਿੰਡ ਸੱਦੇ ਅੱਜ, ਵੇਖਿਆ?
ਚਾਹ ਦੇ ਨਾਲ ਮੂੰਗੀ
ਮੁੰਡਾ ਅਮਰੀਕਾ ਚਲ ਗਿਆ ਤੇ ਉਹਨੇ ਆਖਿਆ ਵੀ ਅਮਰੀਕਾ ਦੇ ਵਿੱਚ ਮੇਰੇ ਪੈਰ ਲੱਗ ਜਾਣ ਤੇ 50 ਅਖੰਡ ਪਾਠ ਵਾ ਬਾਬੇ ਜੱਲੋ ਨੇ ਰਖਾਏ ਆ, ਰਖਾਉਣੇ ਆ। ਤੇ ਇੱਕ ਉਹਨੇ ਆਪਣੇ ਪਿੰਡ ਕਰਾਇਆ ਵਾ ਤੇ ਤਿੰਨਾਂ ਪਿੰਡਾਂ ਨੂੰ ਖੁੱਲ੍ਹਾ ਸੱਦਾ ਸਪੀਕਰ ਦੇ ਵਿੱਚ ਬੋਲ ਕੇ ਕੀਤਾ ਉਹਨੇ। ਤੇ ਚਲੋ ਮਹਾਰਾਜ ਦਵੇ ਤੇ ਸੰਗਤ ਨੂੰ ਖਵਾਲਦਿਆਂ ਕੋਈ ਗੱਲ ਨਹੀਂ ਗੀ। ਬਾਕੀ ਜਿਹੜੇ ਸਾਡੀ ਸਪੋਰਟ ਕਰਨ ਡਏ ਆ ਨਾ, ਉਹ ਵੀ ਸਾਨੂੰ ਰੱਬ ਤੋਂ ਘੱਟ ਨਹੀਂ। ਜਿਹੜੀ ਸਾਧ ਸੰਗਤ ਆ, ਉਹ ਰੱਬ ਰੂਪ ਹੀ ਹੁੰਦੀ ਹੈ। ਤੇ ਜਰੂਰ ਕਰਿਓ, ਸਪੋਰਟ ਕਰਿਓ, ਕਿਤੇ ਅਸੀਂ ਰੋਟੀ ਖਾਣ ਵਾਲੇ ਹੋ ਜਾਈਏ। ਗਾਂਹ ਕਰ ਜਾ।
ਆ ਫੜਿਓ ਹੱਥ।
ਪਾਪਾ ਨੂੰ ਕਹਿ ਵੀ ਤੁਸੀਂ ਮੈਨੂੰ ਛੱਡ ਆਓ ਨਾਨਕੇ ਨੋਨੀ ਕੋਲ।
ਅਭੀ ਦਾ ਆਇਆ ਫੋਨ ਤੇ ਅਭੀ ਕਹਿਣ ਡਿਆ ਵੀ ਆ ਜਾਓ, ਲੈ ਜਾਓ ਮੈਨੂੰ ਆ ਕੇ।
ਹੈਂ? ਸਤਿ ਸ੍ਰੀ ਅਕਾਲ ਨਹੀਂ ਕਰਨੀ? ਸਤਿ ਸ੍ਰੀ ਅਕਾਲ।
ਕੱਟਤਾ ਵਾ ਨੇ। ਮਖਾਣੇ ਪਾਏ ਸੀ ਇਹਦੇ ਵਿੱਚ ਤੇ ਮਖਾਣੇ ਸਾਰਾ ਘਿਓ ਖਿੱਚ ਗਏ ਆ।
ਹੁਣ ਇਹਦੇ ਚ ਪਾਉਣੇ ਆ ਜੀ ਆਪਾਂ
ਮਗਜ।
ਮਗਜ। ਹਨੇਰਾ ਨਹੀਂ?
ਨਹੀਂ।
ਹਾਂ, ਥੋੜ੍ਹੀ ਇੱਧਰ ਨੂੰ ਲਓ ਮਾੜਾ ਜਿਹਾ। ਲੋ ਰੋ ਫਿਰ ਦੇਖਦੇ ਰਹਿਣਾ।
ਮਗਜ ਕਿਉਂ ਲਾਏ ਨਹੀਂ ਆਪਾਂ ਉਹ ਵਾਲੇ?
ਮਗਜ ਪੈ ਗਏ ਆ ਤੇ ਮਿਕਸ ਹੋ ਗਏ ਆ।
ਇਹ ਹੁਣ ਨਾ ਸੁੰਢ ਜਵੈਣ ਅਸੀਂ ਬਾਅਦ ਚ ਪਾਵਾਂਗੇ, ਮਿੱਠਾ ਪਾ ਲੈਂਦੇ ਆ ਤੇ ਹਰਮੀਤ ਦਾ ਕੱਢ ਦਿੰਦੇ ਆ।
ਖਸਖਾਸ ਪਾਪਾ?
ਖਸਖਾਸ ਇੱਕ ਪਾਈਆ।
ਇਹ ਪੈ ਗਈ ਖਸਖਾਸ।
ਜੀ।
ਸੌਗੀ।
ਲੋ ਛੱਡ।
ਦੱਸਿਓ ਕਿੰਨੀ ਕੁ ਪਾਵਾਂ?
ਪਾ ਲਾ ਜਿੰਨੀ ਪਾਉਣੀ।
ਥੋੜ੍ਹੀ ਰੱਖ ਲਈਏ, ਪਾਉਣੀ ਆ?
ਮਰਜ਼ੀ ਹੈ।
ਪਾਪੇ ਨੂੰ ਰੱਖ ਦੋ, ਪਾਪੇ ਦੇ ਫੇਵਰੇਟ ਵਾ, ਪਾਪੇ ਨੇ ਖਾ ਲੈਣੀ ਆ।
ਇਹਦੇ ਵਿੱਚ ਵੀ ਖਾਣੀ ਹੈ।
ਹੈਂ?
ਇਹ 'ਚ ਵੀ ਖਾਧੀ ਜਾਣੀ ਹੈ।
ਚੱਲ ਫਿਰ। ਨਹੀਂ, ਤੁਸੀਂ ਆਖਿਆ ਨਾ ਵੀ ਰੱਖਣੀ ਨਹੀਂ। ਲੈ। ਪਾਪਾ, ਤੁਸੀਂ ਤਾਂ ਆਂਦੇ ਹੀ ਨਹੀਂ ਰੱਖਣੀ, ਹੁਣ ਕੀ ਹੋਇਆ?
ਆਹੋ।
ਮੈਂ ਕਿਹਾ ਪਾ ਦਿੱਤੀ।
ਹੁਣ ਪਾ ਰੁਕੋ ਨਾ, ਹਜੇ ਬਾਅਦ ਚ ਵੇਖਦੇ ਆ।
ਘਿਓ ਪਾਉਣਾ ਪਊ?
ਚੀਨੀ ਪਾਉਣੇ ਆ, ਉਹ ਵੀ ਸਿੱਜਣੀ ਹੈ ਨਾ।
ਖੰਡ।
ਖੰਡ।
ਵੇਖ ਲਓ।
ਮੰਮੀ ਮੇਰੇ ਵਾਲੀ ਬੋਲੀ ਬੋਲਣ ਲੱਗ ਗਏ, ਚੀਨੀ।
ਠਿੱਲ ਦੇ ਕਿਹਨੂੰ ਕਹਿੰਦੇ ਠਿੱਲ ਦੇ?
ਹੈਂ?
ਕਹਿੰਦੇ ਜਦੋਂ ਧੱਕਾ ਲਾਉਣਾ। ਅੱਛਾ, ਹਿੰਦੀ ਵਾਲੇ ਕਹਿੰਦੇ ਠਿੱਲ, ਧੱਕਾ ਲਾਉਣਾ।
ਬੰਦ।
ਪੂਰਾ ਖੰਡ ਆਪਾਂ ਪਾ ਕੇ ਤੇ ਇਹਨੂੰ ਕਰਤਾ ਵਾ ਮਿਕਸ।
ਤੇ ਜੇ ਹੁਣ ਲੋੜ ਪਈ ਤੇ ਘਿਓ ਪਾਵਾਂਗੇ ਵਿੱਚ ਮਾਸਾ ਕੁ।
ਅਜੇ ਤੇ ਆ ਵੀ ਪੈਣਾ ਵਾ, ਸੁੰਢ ਪੈਣੀ ਇਹਦੇ।
ਸੁੰਢ ਪੈਣੀ ਹੈ, ਜਵੈਣ ਪੈਣੀ ਹੈ ਇਹ 'ਚ।
ਜਵੈਣ ਸੁੱਟਦੇ ਹਾਂ, ਜਵੈਣ ਨੇ ਕਿਹੜਾ ਘਿਓ
ਉਹ ਨਹੀਂ, ਉਹਨੇ ਕੱਢਣਾ ਨਾ।